ਮੇਰਾ ਨਾਮ ਭੁਪਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਬਜਟ ਦੀਆਂ ਕਾਪੀਆਂ ਸੜਨ ਦਾ ਜਿਹੜਾ ਪ੍ਰੋਗਰਾਮ ਦਿੱਤਾ ਉਹ ਤਾਂ ਦਿੱਤਾ ਕਿਉਂਕਿ ਪਿਛਲੇ 5 ਸਾਲਾਂ ਤੋਂ ਕਿਸਾਨ ਤੇ ਮਜ਼ਦੂਰ ਸੰਘਰਸ਼ ਦੇ ਰਾਹ ਪਏ ਆ ਆਪਦੀਆਂ ਮੰਗਾਂ ਮਣਾਉਣ ਵਾਸਤੇ ਇਹ ਗੁੰੰਗੀ ਬੋਲੀ ਜਿਹੜੀ ਸੈਂਟਰ ਦੀ ਸਰਕਾਰ ਆ ਉਹਨੇ ਇਸ ਬਜਟ ਦੇ ਵਿੱਚ ਇਹ ਨਾ ਮਜ਼ਦੂਰਾਂ ਵਾਸਤੇ ਨਾ ਕਿਸਾਨਾਂ ਵਾਸਤੇ ਕੁਝ ਨਹੀਂ ਰੱਖਿਆ ਇੱਕ ਰੱਖਿਆ ਤਾਂ ਕੀ ਕਰਜਾ ਜਿਹੜੇ ਕਰਜੇ ਕਰਕੇ ਸਾਡੀਆਂ ਲਗਾਤਾਰ ਆਤਮ ਹੱਤਿਆ ਕਰਕੇ ਕਿਸਾਨ ਸ਼ਹੀਦ ਹੋਏ ਆ ਮਰੇ ਆ ਉਹ ਹਰ ਵਾਰ ਕੋਈ ਮਜ਼ਦੂਰ ਕਰਜੇ ਦੀ ਗਵਈਆ ਨ ਮਰਦਾ ਜਾਂ ਕਿਸਾਨ ਮਰਦਾ ਪਰ ਇਹ ਸੈਂਟਰ ਨੇ ਜਿਹੜਾ ਉਹ ਕਰਜੇ ਦੇ ਇੱਕ ਲਾਲਚ ਦਿੱਤਾ ਹੈ ਜਾਂ ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਭਾਵ ਦਾ ਕੇ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੀ ਹੈ ਸੈਂਟਰ ਇਹ ਖੇਡਾਂ ਤੇ ਲੱਗੀ ਹੋਈ ਹੈ ਜਿਹੜਾ ਬਜਟ ਦੇ ਵਿੱਚ ਲੋਕਾਂ ਨੂੰ ਰਾਹਤ ਦੇਣੀ ਸੀ ਕਿਸਾਨਾਂ ਨੂੰ ਐਮਐਸਟੀ ਕਾਨੂੰਨੀ ਗਰੰਟੀ ਦੇਣੀ ਸੀ ਪੈਨਸ਼ਨ ਯੋਜਨਾ ਦੇਣੀ ਸੀ ਉਹਨਾਂ ਦੇ ਕਰਜ਼ੇ ਮਾਫ ਕਰਨ ਦੀ ਕੋਈ ਗੱਲ ਕਰਨੀ ਸੀ ਉਹਦੇ ਤੋਂ ਜਿਹੜੀ ਇਹ ਸੈਂਟਰ ਸਰਕਾਰ ਆ ਉਹ ਪਗੌੜੀ ਹੋ ਚੁੱਕੀ ਐ ਪਿਛਲੇ 5 ਸਾਲ ਤੋਂ ਇਹਨਾਂ ਨੂੰ ਕਿਸਾਨ ਤੇ ਮਜ਼ਦੂਰ ਲਗਾਤਾਰ ਸੰਘਰਸ਼ ਕਰਦੇ 13-13 ਮਹੀਨੇ ਸੰਘਰਸ਼ ਪਹਿਲਾਂ ਦਿੱਲੀ ਦੇ ਬਾਹਰ ਤੋਂ ਆ ਹੁਣ ਸਾਲ ਤੋਂ ਉੱਪਰ ਹੋ ਗਿਆ ਕੋਈ ਜਥੇਬੰਦੀਆਂ ਬੈਠੀਆਂ ਹਰ ਜਥੇਬੰਦੀ ਸੰਯੁਕਤ ਮੋਲਚਾ ਵੱਖਰੇ ਤੌਰ ਤੇ ਸੰਘਰਸ਼ ਲੜਦੇ ਐ ਮਜ਼ਦੂਰ ਵੱਖਰੇ ਤੌਰ ਤੇ ਸੰਘਰਸ਼ ਲੜਦੇ ਐ ਪਰ ਇਹ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਅੰਨੀ ਬੋਲੀ ਹੋਈ ਬੈਠੀ ਐ ਜਿਨ੍ਹਾਂ ਨੂੰ ਕਿ ਕਿਸਾਨ ਤੇ ਮਜ਼ਦੂਰ ਦੀ ਜਿਹੜੀ ਉਹ ਗਰਾਵਟਾ ਰਹੀ ਆ ਉਹਨਾਂ ਦੀ ਆਪਦੀ ਮਲਾਂਦੀ ਹੈ ਜਿਹੜੀ ਉਹਨਾਂ ਦੀ ਆਵਦੀ ਜੈਂਸ ਵੇਚਣੀ ਹੈ ਜਾਂ ਆਪਦੀ ਜਿਹੜੀ ਨਰੇਗਾ ਦੀ ਦਿਹਾੜੀ ਹੈ ਉਹਨਾਂ ਦੀ ਅਜ ਤੱਕ ਦਿਹਾੜੀ ਨਹੀਂ ਵਧਾਈ ਗਈ ਕੁਝ ਵੀ 1% ਵੀ ਜਿਹੜੀ ਇਹ ਸੈਂਟਰ ਨੇ ਇਸ ਬਜਟ ਦੇ ਵਿੱਚ ਉਹ ਨਹੀਂ ਦਿੱਤਾ ਆਸਾਂ ਮੀਤਾ ਬਹੁਤ ਸੀ ਵੀ ਸ਼ਾਇਦ ਇਹ ਸੈਂਟਰ ਦੀ ਸਰਕਾਰ ਜਿਹੜੀ ਉਹ ਲੋਕਾਂ ਨੂੰ ਕਹਿੰਦੀ ਹੈ ਵੀ ਕਿਸਾਨ ਆ ਜਾਂ ਕੋਈ ਜਥੇਬੰਦੀਆਂ ਵੀ ਲੋਕਾਂ ਨੂੰ ਭੁਮਾ ਰਹੀਆਂ ਪਰ ਕੀ ਜਥੇਬੰਦੀਆਂ ਤਾਂ ਲੜ ਰਹੀਆਂ ਲੋਕਾਂ ਦੀ ਖਾਤਰ ਇਹ ਸੈਂਟਰ ਨੇ ਲੋਕਾਂ ਨੂੰ ਕੀ ਦਿੱਤਾ ਜਾਂ ਤਾਂ ਜੋ ਸੈਂਟਰ ਲੋਕਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦਿੰਦਾ ਉਹਨਾਂ ਦੀ ਕਰਜ਼ਾ ਮਾਫੀ ਦਿੰਦਾ ਤੇ ਅਸੀਂ ਮੰਨਦੇ ਕਿ ਸਾਨੂੰ ਕੋਈ ਭੜਕਾਉਣ ਵਾਲਾ ਹੈ ਪਰ ਭੜਕਾਉਣ ਵਾਲੇ ਲੋਕ ਜਥੇਬੰਦੀ ਲੋਕ ਨਹੀਂ ਜਥੇਬੰਦੀ ਲੋਕ ਲੜਦੇ ਆ ਲੋਕਾਂ ਦੀ ਖਾਤਰ ਕਿ ਉਹਨਾਂ ਨੂੰ ਨਿਆਂ ਮਿਲੇ ਪਰ ਇਹ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਇਹ ਲਗਾਤਾਰ ਦੇਸ਼ ਨੂੰ ਲੁੱਟਣ ਤੇ ਇਹ ਕਾਰਪੋਰੇਟਾਂ ਨੂੰ ਵੇਚਣ ਦੇ ਹੱਥ ਲੱਗੀਆਂ ਹੋਈਆਂ ਨੂੰ ਲੈ ਕੇ ਜਿਹੜੀ ਕਾਪੀ ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਵੀ ਜਿਵੇਂ ਇਹਨਾਂ ਨੇ ਹੁਣ 1 ਫਰਵਰੀ ਨੂੰ ਇਹਨਾਂ ਨੇ ਬਜਟ ਪੇਸ਼ ਕੀਤਾ ਨਾ ਹੀ ਕਿਸੇ ਇਹਨਾਂ ਨੇ ਕਿਸਾਨ ਦਾ ਰੂਹ ਵੇਖਿਆ ਵੀ ਕਿਸਾਨ ਕਿਵੇਂ ਜੂਈ ਦਾ ਕਰਜ਼ੇ ਨਾਲ ਜੂਈਦਾ ਫਿਰਦਾ ਕਰਜ਼ੇ ਦੀਆਂ ਤਰ੍ਹਾਂ ਵਧਾਉਂਦੀਆਂ ਜੇ ਅਸੀਂ ਕੱਲੇ ਕਿਸਾਨ ਦੀ ਨਹੀਂ ਅਸੀਂ ਜੇ ਮਜ਼ਦੂਰ ਨੂੰ ਕਹੀਏ ਨਾ ਇਹਨਾਂ ਨੇ ਮਜ਼ਦੂਰ ਵਾਸਤੇ ਕੁਛ ਰੱਖਿਆ ਤੇ ਨਾ ਹੀ ਕਿਸੇ ਮੁਲਾਜ਼ਮਾ ਵਾਸਤੇ ਰੱਖਿਆ ਤੇ ਨਾ ਹੀ ਸਾਡੇ ਦੁਕਾਨਦਾਰਾਂ ਵਾਸਤੇ ਰੱਖਿਆ ਅਸੀਂ ਆਨੇ ਵੀ ਇਹਦੀਆਂ ਐਡੀਆਂ ਈਆਂ ਮਾੜੀਆਂ ਨੀਤੀਆਂ ਸੈਂਟਰ ਸਰਕਾਰ ਦੀਆਂ ਹੋ ਗਈਆਂ ਵੀ ਇਹ ਜਿਵੇਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਨੂੰ ਤੇ ਮੁਲਾਜ਼ਮਾਂ ਨੂੰ ਇਹਨਾਂ ਦਾ ਜਿਵੇਂ ਬੇੜਾ ਕਰਕਨ ਤੋਂ ਹੈ ਵੀ ਇਹਨਾਂ ਨੂੰ ਅਸੀਂ ਮਾਰਨ ਕੇ ਹੀ ਛੱਡਣਾ ਤੋ ਮਾਰਨ ਵਾਲੇ ਪਾਸੇ ਨ ਤੁਰਿਆ ਕਿਉਂਕਿ ਮੋਦੀ ਆਂਦਾ ਸੀਗਾ ਵੀ ਅਸੀਂ ਮੈਂ ਕਿਸਾਨਾਂ ਦਾ ਹਤਾਇਸ਼ੀ ਆ ਵੀ ਸਾਨੂੰ ਤੇ ਦੇ ਦਿੰਦੇ ਨੇ ਇਹ ਬੱਟ ਚ ਵੀ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਮਲਾਜ਼ਮ ਨੂੰ ਜਾਂ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਵੀ ਕੁਝ ਦਿੱਤਾ ਜੋ ਕੇਂਦਰ ਸਰਕਾਰ ਨੇ 1 ਫਰਵਰੀ 2025 ਨੂੰ ਲੋਕ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਸੀ ਉਸ ਦੇ ਵਿੱਚ ਕਿਸਾਨਾਂ ਨੂੰ ਕੁਝ ਵੀ ਨਹੀਂ ਕੀਤਾ ਨਾ ਕੋਈ ਕਰਜ਼ਾ ਮਾਫੀ ਹੈ ਨਾ ਐਮਐਸਬੀ ਰਿਪੋਰਟੋਂ ਪਨਾ ਸੁਆਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨ ਦੀ ਹੈ ਨਾ ਐਮਐਸਪੀ ਨੂੰ ਕਾਨੂੰਨੀ ਲਾਗੂ ਕਰਨਾ ਨਾ ਹੀ ਉਹਦੇ ਚ ਕਰਜਾਂ ਦਾ ਕੋਈ ਕਿਸਾਨਾਂ ਦੇ ਕਰਜ਼ਾ ਮੁਕਤੀ ਬਾਰੇ ਜੋ ਸਾਡੀਆਂ ਤਿੰਨਾਂ ਇਹ ਮੰਗਾ ਸੀ ਉਹਨਾਂ ਪੂਰਖਾ ਕੀਤਾ ਗਿਆ ਹੈ ਉਹ ਦੂਜੇ ਨੰਬਰ ਤੇ ਕਾਜੇਦਾਰ ਨੂੰ ਦਾਈ ਜਾ ਰਹੀ ਹੈ ਜਿਵੇਂ ਤਲਕ ਦੀ ਲਿਮਟ ਹੈ ਉਹ 5 ਲੱਖ ਕਰਤੇ ਲੈ ਕਿਸਾਨ ਕਦੇ ਹੋਰ ਕਰਜਈ ਹੋਈ ਹਨ ਇਹਨਾਂ ਜਿੰਮੇ ਸੀ ਮੈਂ ਨਾਲ ਹੜਪਣ ਲਈ ਕੋਸ਼ਿਸ਼ ਕਰਦੇ ਰਹੀ ਜੇ ਇਸ ਤਰ੍ਹਾਂ ਸਾਨੂੰ ਕਿਸਾਨਾਂ ਨੂੰ ਉਹਦੇ ਵਿੱਚ ਕੁਝ ਵੀ ਨਹੀਂ ਮਿਲਿਆ ਨਾ ਮਜ਼ਦੂਰ ਨੂੰ ਮਿਲਿਆ ਨਾ ਨੌਜਵਾਨ ਨੂੰ ਮਿਲਿਆ ਤੇ ਨਾ ਹੀ ਕਿਸਾਨ ਨੂੰ ਮਿਲਿਆ ਤੇ ਨਾ ਹੀ ਛੋਟੇ ਦੁਕਾਨਦਾਰ ਨੂੰ ਇਹ ਬਸ ਜਿਹੜਾ ਸਿਰਫ ਕਾਰਬਨ ਘਟਾਉਣ ਦਾ ਸਹਾਰਾ ਬਣਿਆ ਕਿਸਾਨਾਂ ਦੀ ਜ਼ਮੀਨਤ ਉੱਤੇ ਬਣਾਇਆ ਗਿਆ ਹੈ ਕਿਸਾਨਾਂ ਨੂੰ ਕਰਜ਼ੇ ਦੇ ਹੋਰ ਰਾਹ ਤੇ ਪਾਉਣ ਦਾ ਕੀਤਾ ਜਾ ਰਿਹਾ ਹੈ ਤਾਂ ਜੋ ਕਿਸਾਨਾਂ ਲੱਗੇ ਵੀ ਖੁਸ਼ੀ ਕਰਦੇ ਆ ਇਹ ਕਿਸਾਨਾਂ ਨੂੰ ਖੁਦ ਕੁਛ ਕਰਨ ਵਾਲਾ ਬਾਈਟਾ ਨਾ ਕਿ ਕਿਸਾਨਾਂ ਨੂੰ ਬਚਾਉਣ ਵਾਲਾ ਬਾਈਟਾ ਇਹ ਕਿ ਕਾਪਾ ਸੰਗ ਨਹੀਂ